Welcome to my channel. ਅੱਜ ਅਸੀਂ ਆਮਲੇ ਦੀ ਬਰਫੀ ਬਣਾਵਾਂਗੇ। ਆਮਲਾ ਜਿਹੜਾ ਸਾਨੂੰ ਕਿਸੇ ਨਾ ਕਿਸੇ ਤਰੀਕੇ ਖਾਣਾ ਚਾਹੀਦਾ ਹੈ। ਜਦੋਂ ਅਸੀਂ ਆਮਲੇ ਦੀ ਇੱਕ ਬਣੀ ਹੋਈ ਚੀਜ਼ ਤੋਂ ਅੱਕ ਜਾਈਏ ਤਾਂ ਫਿਰ ਅਸੀਂ ਦੂਸਰੀ ਰੈਸਪੀ ਟਰਾਈ ਕਰ ਸਕਦੇ ਹਾਂ। ਅਸੀਂ ਆਮਲੇ ਤੋਂ ਕਾਫੀ ਸਾਰੀਆਂ ਰੈਸਪੀਜ਼ ਜਿਹੜੀਆਂ ਆਪਣੇ ਚੈਨਲ ਤੇ ਪਾਈਆਂ, ਤੁਸੀਂ ਜਾ ਕੇ ਦੇਖ ਸਕਦੇ ਆ। ਹੁਣ ਅਸੀਂ ਅੱਜ ਆਮਲੇ ਦੀ ਜਿਹੜੀ ਹੈ ਬਰਫੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਦੇਖਿਓ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ ਔਰ ਅਲੱਗ ਰੈਸਪੀ ਜਿਹੜੀ ਹੈ, ਤੁਹਾਡਾ ਖਾਣ ਨੂੰ ਵੀ ਮਨ ਕਰੇਗਾ। ਆਮਲਾ ਜਿਹੜਾ ਤੁਹਾਨੂੰ ਪਤਾ ਹੀ ਆ, ਸਾਡੀ ਸਿਹਤ ਲਈ ਬਹੁਤ ਜ਼ਿਆਦਾ ਵਧੀਆ ਹੁੰਦਾ ਆ ਔਰ ਇਹ ਵਾਲਾਂ ਲਈ ਵੀ ਵਧੀਆ ਹੁੰਦਾ ਆ, ਸਕਿਨ ਲਈ ਵੀ ਵਧੀਆ, ਸਾਡੇ ਸਾਰੇ ਬਾਡੀ ਲਈ ਜਿਹੜਾ ਹੈ, ਪਾਚਨ ਸ਼ਕਤੀ ਵੀ ਇਹਦੇ ਨਾਲ ਜਿਹੜੀ ਹੈ ਸਾਡੀ ਤੇਜ਼ ਹੁੰਦੀ ਹੈ। ਤੇ ਆਓ ਦੇਖੀਏ ਅਸੀਂ ਆਮਲੇ ਤੋਂ ਕਿਸ ਤਰ੍ਹਾਂ ਜਿਹੜੀ ਬਰਫੀ ਤਿਆਰ ਕਰਦੇ ਆ। ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਹਾਂਜੀ, ਅੱਧਾ ਕਿਲੋ ਜਿਹੜੇ ਆਮਲੇ ਆ, ਇਹਨਾਂ ਦੇ ਵਿੱਚ ਅੱਧਾ ਕਿਲੋ ਚੀਨੀ ਪੈਂਦੀ ਆ, ਪਰ ਮੈਂ ਜਿਹੜੀ ਆ ਚੀਨੀ ਬਹੁਤ ਘੱਟ ਪਾ ਰਹੀ ਆ ਕਿਉਂਕਿ ਮੈਂ ਚੀਨੀ ਘੱਟ ਖਾਣੀ ਆ। ਤੇ ਇੱਧਰ ਮੈਂ ਕਾਰਨ ਫਲੋਰ ਲਿਆਓ ਦੇਖੀਏ, ਬਾਕੀ ਨਾਲ ਨਾਲ ਆਪਾਂ ਦੇਖਦੇ ਆ। ਹਾਂਜੀ, ਪਹਿਲਾਂ ਅਸੀਂ ਆਮਲੇ ਜਿਹੜੇ ਉਹਨਾਂ ਨੂੰ ਸਟੀਮ ਕਰਾਂਗੇ। ਉਹਦੇ ਵਾਸਤੇ ਅਸੀਂ ਇੱਕ ਕੜਾਈ ਲੈ ਲਈ ਹੈ। ਇਹਦੇ ਵਿੱਚ ਅਸੀਂ ਥੋੜਾ ਜਿਹਾ ਪਾਣੀ ਪਾਵਾਂਗੇ। ਬਸ ਪਾਣੀ ਅਸੀਂ ਓਨਾ ਪਾਉਣਾ ਹੈ ਜਿੰਨਾ ਸਾਡਾ ਜਿਹੜਾ ਸਟੀਮਰ ਆ ਜਾਂ ਕੋਈ ਸਟੈਂਡ ਰੱਖਿਆ ਆ ਉਹ ਡੁੱਬੇ ਨਾ ਪਾਣੀ 'ਚ। ਬਸ ਓਨਾ ਅਸੀਂ ਪਾਣੀ ਜਿਹੜਾ ਪਾ ਲੈਣਾ ਆ। ਮੈਂ ਇੱਧਰ ਇਹਦੇ ਵਿੱਚ ਸਟੀਮਰ ਰੱਖ ਰਹੀ ਹਾਂ। ਦੇਖੋ, ਇਸ ਤਰ੍ਹਾਂ ਮੈਂ ਸਟੀਮਰ ਜਿਹੜਾ ਵਿੱਚ ਪਲੇਸ ਕਰ ਲਿਆ ਆ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਆਮਲੇ ਪਾਉਂਗੀ। ਤੁਸੀਂ ਜੇ ਤੁਹਾਡੇ ਕੋਲ ਕੋਈ ਸਟੀਮਰ ਨਹੀਂ ਵੀ ਕਿਸੇ ਕੋਲ ਹੈਗਾ ਤਾਂ ਤੁਸੀਂ ਇੱਥੇ ਨੀਚੇ ਕੋਈ ਵੀ ਸਟੈਂਡ ਅਸੀਂ ਰੱਖ ਲੈਣਾ, ਜਿਹੜਾ ਅਸੀਂ ਗੈਸ ਤੇ ਰੱਖਦੇ ਆ। ਉਹਦੇ ਉੱਪਰ ਕੋਈ ਛੇਕਾਂ ਵਾਲੀ ਪਲੇਟ ਜੇ ਹੋਵੇ ਤਾਂ ਉਹ ਰੱਖ ਲੈਣਾ, ਉਹਨੂੰ ਉੱਪਰੋਂ ਢੱਕ ਦੇਣਾ। ਬਸ ਜੋ ਵੀ ਚੀਜ਼ ਅਸੀਂ ਸਟੀਮ ਕਰਨੀ ਚਾਹੀਏ ਹੋ ਜਾਣੀ ਆ। ਤੇ ਮੈਂ ਇੱਥੇ ਸਟੀਮਰ ਯੂਜ਼ ਕਰ ਰਹੀ ਹਾਂ। ਹਾਂਜੀ, ਇਹਨੂੰ ਇਸ ਤਰ੍ਹਾਂ ਮੈਂ ਢੱਕ ਦੇਣਾ ਤੇ ਨੀਚੋਂ ਮੈਂ ਇਹਨੂੰ ਅੱਗ ਬਾਲ ਕੇ ਇਹਨੂੰ ਸਟੀਮ ਕਰੂੰਗੀ। ਹਾਂਜੀ, ਦੇਖੋ ਆਮਲੇ ਜਿਹੜੇ ਆ ਬਿਲਕੁਲ ਤਿਆਰ ਹੋ ਗਏ ਆ। ਦੇਖੋ, ਇਸ ਤਰੀਕੇ ਦੇ ਨਾਲ ਜਿਹੜੇ ਆਮਲੇ ਫਟਣੇ ਸ਼ੁਰੂ ਹੋ ਗਏ ਆ, ਇਹਦਾ ਮਤਲਬ ਜਿਹੜੇ ਆਮਲੇ ਸਾਡੇ ਤਿਆਰ ਆ, ਬਿਲਕੁਲ ਸਟੀਮ ਹੋ ਚੁੱਕੇ ਆ, ਬਿਲਕੁਲ ਸੌਫਟ ਹੋ ਚੁੱਕੇ ਆ। ਇਹਦੇ ਵਿੱਚੋਂ ਈਜ਼ੀਲੀ ਜਿਹੜੀਆਂ ਗੁਠਲੀਆਂ ਬਾਹਰ ਆ ਜਾਣਗੀਆਂ। ਦੇਖੋ, ਫਟ ਚੁੱਕੇ ਆ ਸਾਰੇ। ਹੁਣ ਅਸੀਂ ਇਹਨਾਂ ਨੂੰ ਨੀਚੇ ਉਤਾਰ ਕੇ ਥੋੜਾ ਠੰਡੇ ਕਰ ਲੈਂਦੇ ਆ। ਦੇਖੋ, ਹੌਲੀ ਹੌਲੀ ਅਸੀਂ ਇਹਦੇ ਜਿਹੜੇ ਗੁਠਲੀਆਂ ਅਲੱਗ ਕਰ ਲੈਣੀਆਂ। ਦੇਖੋ, ਇਸ ਤਰ੍ਹਾਂ ਕਰਕੇ ਥੋੜਾ ਠੰਡਾ ਹੋਣ ਲੈਣ ਦਿਓ, ਫਿਰ ਆਪਣੇ ਆਪ ਹੀ ਨਿਕਲ ਜਾਣਗੀਆਂ। ਦੇਖੋ, ਇਸ ਤਰੀਕੇ ਦੇ ਨਾਲ ਐਨੇ ਸਟੀਮ ਜਿਹੜੇ ਆ ਹੋਣੇ ਚਾਹੀਦੇ ਆ। ਇੱਕ ਮੈਂ ਟਿਪ ਤੁਹਾਨੂੰ ਦਿੰਨੀ ਆ, ਜਦੋਂ ਵੀ ਤੁਸੀਂ ਆਮਲੇ ਦੀ ਕੋਈ ਵੀ ਚੀਜ਼ ਬਣਾਉਣੀ ਹੈ ਤੇ ਆਮਲੇ ਦਾਗੀ ਨਾ ਹੋਣ, ਮਤਲਬ ਇਹ ਦੇਖੋ ਬਿਲਕੁਲ ਫਰੈਸ਼ ਤੇ ਬਿਲਕੁਲ ਸਾਫ਼ ਆ, ਬਿਲਕੁਲ ਕੋਈ ਵੀ ਦਾਗ ਨਾ ਹੋਵੇ ਆਮਲੇ ਤੇ, ਫਿਰ ਜਿਹੜੀ ਅਸੀਂ ਚੀਜ਼ ਬਣਾ ਰਹੇ ਆ ਉਹਨੂੰ ਅਸੀਂ ਲੌਂਗ ਟਾਈਮ ਤੱਕ ਰੱਖ ਸਕਦੇ ਆ। ਹੁਣ ਅਸੀਂ ਇਹਨਾਂ ਸਾਰਿਆਂ ਦੀਆਂ ਗੁਠਲੀਆਂ ਬਾਹਰ ਕੱਢ ਲੈਂਦੇ ਆ।
ਹਾਂਜੀ, ਦੇਖੋ, ਅਸੀਂ ਸਾਰੀਆਂ ਗਿਟਕਾਂ ਅਲੱਗ ਕਰਕੇ ਜਿਹੜੇ ਆਮਲੇ ਆ ਉਹ ਅਲੱਗ ਕਰ ਲਏ ਆ। ਹੁਣ ਅਸੀਂ ਇਹਨੂੰ ਬਰੀਕ ਬਰੀਕ ਕਰ ਲਾਂਗੇ। ਦੇਖੋ, ਇਸ ਤਰੀਕੇ ਦੇ ਨਾਲ ਅਸੀਂ ਇਹਨੂੰ ਬਿਲਕੁਲ ਮੈਸ਼ ਕਰਨਾ ਆ। ਬਹੁਤ ਵਧੀਆ ਮੈਸ਼ ਹੋ ਰਹੇ ਆ ਇਹ। ਦੇਖੋ, ਅਸੀਂ ਆਮਲਾ ਜਿਹੜਾ ਬਿਲਕੁਲ ਗ੍ਰਾਈਂਡ ਕਰ ਲਿਆ ਆ। ਇਸ ਤਰੀਕੇ ਦੇ ਨਾਲ ਤੁਸੀਂ ਆਮਲਾ ਬਿਲਕੁਲ ਗ੍ਰਾਈਂਡ ਕਰ ਲੈਣਾ ਆ। ਹੁਣ ਅਸੀਂ ਇੱਧਰ ਪੈਨ ਲਿਆ ਇੱਕ, ਇੱਕ ਚਮਚ ਅਸੀਂ ਦੇਸੀ ਘਿਓ ਪਾ ਲਿਆ ਆ। ਤੁਸੀਂ ਕੋਈ ਵੀ ਖਾਣ ਵਾਲਾ ਆਇਲ ਜਾਂ ਦੇਸੀ ਘਿਓ ਪਾ ਸਕਦੇ ਆ। ਜਦੋਂ ਇਹ ਪਿਘਲ ਜਾਵੇ ਦੇਸੀ ਘਿਓ ਪੂਰੀ ਤਰ੍ਹਾਂ, ਇਹਨੂੰ ਪਹਿਲਾਂ ਪਿਘਲਣ ਦੇਣਾ ਆਪਾਂ। ਹੁਣ ਅਸੀਂ ਇਹਦੇ ਵਿੱਚ ਜਿਹੜਾ ਗ੍ਰਾਈਂਡ ਕੀਤਾ ਆਮਲਾ ਆ ਉਹ ਪਾ ਲਾਂਗੇ। ਗ੍ਰਾਈਂਡ ਕੀਤਾ ਆਮਲਾ ਅਸੀਂ ਪਾ ਲਿਆ ਹੈ ਸਾਰਾ। 2 ਮਿੰਟ ਅਸੀਂ ਇਹਨੂੰ ਇਸ ਤਰ੍ਹਾਂ ਹਿਲਾਵਾਂਗੇ ਤਾਂ ਕਿ ਜਿਹੜਾ ਅਸੀਂ ਘਿਓ ਦਾ ਇੱਕ ਚਮਚ ਪਾਇਆ ਉਹਦੇ ਵਿੱਚ ਇਹ ਅੱਛੀ ਤਰ੍ਹਾਂ ਮਿਕਸ ਹੋ ਜਾਵੇ। ਇਹ ਜਿਹੜਾ ਆਮਲਾ ਆ ਤੁਸੀਂ ਗ੍ਰਾਈਂਡਰ ਵਿੱਚ ਵੀ ਗ੍ਰਾਈਂਡ ਕਰ ਸਕਦੇ ਆ। ਗ੍ਰਾਈਂਡਰ ਦੇ ਵਿੱਚ ਅਸੀਂ ਇਸ ਤਰ੍ਹਾਂ ਗ੍ਰਾਈਂਡ ਕਰਕੇ ਪਾ ਸਕਦੇ ਆ। ਇੱਕ ਹੋਰ ਟਿਪ ਮੈਂ ਤੁਹਾਨੂੰ ਦੇ ਰਹੀ ਹਾਂ ਕਿ ਜਦੋਂ ਵੀ ਅਸੀਂ ਇਸ ਤਰ੍ਹਾਂ ਕੋਈ ਵੀ ਰੈਸਪੀ ਬਣਾਉਣੀ ਆ ਤੇ ਜਿਹੜੇ ਆਮਲੇ ਆ ਉਹਨਾਂ ਨੂੰ ਸਟੀਮ ਕਰੋ ਤਾਂ ਵਧੀਆ ਆ। ਇਹਦੇ ਸਿਰ ਜਿਹੜੇ ਸਾਰੇ ਪੌਸ਼ਟਿਕ ਤੱਤ ਹੈਗੇ ਜਿਹੜੇ ਇਹਦੇ ਵਿੱਚ ਰਹਿੰਦੇ ਆ, ਜੇ ਅਸੀਂ ਸਟੀਮ ਕਰਕੇ ਕੋਈ ਵੀ ਰੈਸਪੀ ਬਣਾਉਂਦੇ ਆ ਤਾਂ। ਇਸ ਕਰਕੇ ਆਮਲੇ ਜਿਹੜੇ ਉਹਨਾਂ ਨੂੰ ਸਟੀਮ ਕਰਕੇ ਹਮੇਸ਼ਾ ਤੁਸੀਂ ਬਣਾਓ ਤੇ ਬਹੁਤ ਵਧੀਆ ਗੱਲ ਆ। ਤੁਸੀਂ ਜਦੋਂ ਬਣਾਉਣਾ ਆ ਤੇ ਸੇਮ ਆਮਲੇ ਦੇ ਜਿੰਨੇ weight ਹੋਵੇ ਓਨੀ ਚੀਨੀ ਪਾਉਣੀ ਆ। ਮੈਂ ਇਹਦੇ ਵਿੱਚ ਘੱਟ ਪਾ ਰਹੀ ਆ ਚੀਨੀ। ਹਾਂਜੀ, ਜਦੋਂ ਅਸੀਂ ਚੀਨੀ ਪਾ ਲੈਣੀ ਆ, ਉਸ ਤੋਂ ਬਾਅਦ ਅਸੀਂ ਇਹਨੂੰ ਇਸ ਤਰ੍ਹਾਂ ਪਕਾਉਣਾ ਆ, ਉਦੋਂ ਤੱਕ ਪਕਾਉਣਾ ਆ ਜਦੋਂ ਤੱਕ ਇਹ ਬਰਤਨ ਨਾ ਛੱਡ ਦੇਵੇ ਮਟੀਰੀਅਲ, ਉਦੋਂ ਤੱਕ ਅਸੀਂ ਇਹਨੂੰ ਇਸ ਤਰ੍ਹਾਂ ਪਕਾਉਂਦੇ ਰਹਿਣਾ ਹੈ। ਹਾਂਜੀ, ਦੇਖੋ, ਜਦੋਂ ਵੀ ਅਸੀਂ ਇਹਨੂੰ ਪਕਾਉਣਾ ਆ, ਅੱਗ ਅਸੀਂ ਜਿਹੜੀ ਮੀਡੀਅਮ ਰੱਖਣੀ ਆ। ਦੇਖੋ, ਇਸ ਤਰੀਕੇ ਦੇ ਨਾਲ ਇਹਨੂੰ ਆਪਾਂ ਪਕਾ ਲੈਣਾ ਆ। ਜਦੋਂ ਥੋੜਾ ਜਿਹਾ ਪੱਕ ਜਾਵੇ ਤੇ ਹਲਕਾ ਜਿਹਾ ਤੁਸੀਂ ਚੁਟਕੀ ਨਮਕ ਪਾ ਸਕਦੇ ਆ। ਦੇਖੋ, ਇੱਕ ਚੁਟਕੀ ਅਸੀਂ ਨਮਕ ਪਾ ਲਿਆ। ਇੱਕ ਇੱਕ ਚਮਚ ਕਰਕੇ ਦੋ ਕੁ ਵਾਰੀ ਤੁਸੀਂ ਘਿਓ ਪਾ ਲੈਣਾ ਹੈ।
ਹਾਂਜੀ, 2 ਚਮਚ ਅਸੀਂ ਕੌਰਨ ਫਲੋਰ ਜਿਹੜਾ ਆ ਪਾਣੀ ਵਿੱਚ ਮਿਕਸ ਕਰਕੇ ਪਾ ਲਾਂਗੇ। ਜਦੋਂ ਇੰਨਾ ਕੁ ਤੁਸੀਂ ਪਕਾ ਲਿਆ, ਫਿਰ ਹਲਕਾ ਜਿਹਾ ਪਾਣੀ ਪਾ ਕੇ ਤੁਸੀਂ ਇਹਨੂੰ ਮਿਕਸ ਕਰ ਲੈਣਾ ਪਹਿਲਾਂ ਕੌਰਨ ਫਲੋਰ ਨੂੰ। ਸਲਰੀ ਜਿਹੀ ਬਣਾ ਲੈਣੀ ਆ। ਇਹਨੂੰ ਤੁਸੀਂ ਚਮਚ ਚਮਚ ਕਰਕੇ ਪਾ ਲੈਣਾ ਆ। ਇਹਦੇ ਨਾਲ ਇਹ ਜਿਹੜੀ ਬਰਫੀ ਆ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਹਾਂਜੀ, ਦੇਖੋ, ਮੀਡੀਅਮ ਮੀਡੀਅਮ ਸੇਕ ਰੱਖ ਕੇ ਅਸੀਂ ਬਹੁਤ ਵਧੀਆ ਜਿਹੜਾ ਇਹ ਤਿਆਰ ਹੋ ਗਿਆ ਆ ਬਰਫੀ ਲਈ ਮਟੀਰੀਅਲ। ਦੇਖੋ, ਬਿਲਕੁਲ ਇਸ ਤਰੀਕੇ ਦਾ ਹੀ ਜਿਹੜਾ ਆ ਤਿਆਰ ਹੋਣਾ ਚਾਹੀਦਾ। ਆਪਾਂ ਇਹਦੇ ਵਿੱਚ ਕੋਈ ਵੀ ਕਲਰ ਯੂਜ਼ ਨਹੀਂ ਕੀਤਾ। ਤੁਸੀਂ ਚਾਹੋ ਤੇ ਇਹਦੇ ਵਿੱਚ ਕੋਈ ਗ੍ਰੀਨ ਕਲਰ, ਜੇ ਤੁਸੀਂ ਗ੍ਰੀਨ ਕਲਰ ਦੀ ਬਰਫੀ ਤਿਆਰ ਕਰਨੀ ਆ, ਔਰੇਂਜ ਕਲਰ ਦੀ ਕਰਨੀ, ਤੁਸੀਂ ਪਾ ਸਕਦੇ ਆ ਕਲਰ। ਮੈਂ ਇਹਦੇ ਵਿੱਚ ਕੋਈ ਵੀ ਫੂਡ ਕਲਰ ਇਸ ਵਾਰ ਨਹੀਂ ਪਾ ਰਹੀ। ਮੈਂ ਇਸੇ ਤਰੀਕੇ ਨਾਲ ਹੀ ਤਿਆਰ ਕਰੂੰਗੀ ਇਹਨੂੰ। ਦੇਖੋ, ਬਿਲਕੁਲ ਤਿਆਰ ਆ। ਹੁਣ ਅਸੀਂ ਇਹਨੂੰ ਅਲੱਗ ਬਰਤਨ 'ਚ ਕੱਢ ਕੇ ਅੱਧੇ ਪੌਣੇ ਘੰਟੇ ਲਈ ਇਹਨੂੰ ਠੰਡਾ ਹੋਣ ਲਈ ਰੱਖਾਂਗੇ, ਜਿਸ ਤੋਂ ਬਾਅਦ ਇਹ ਬਿਲਕੁਲ ਬਣ ਕੇ ਤਿਆਰ ਹੋ ਜਾਊਗੀ। ਬਿਲਕੁਲ ਜਿੱਦਾਂ ਦੀ ਅਸੀਂ ਬਰਫੀ ਲਈ ਮਟੀਰੀਅਲ ਬਣਾਉਣਾ ਚਾਹੁੰਦੇ ਸੀ, ਉਹ ਹੋ ਗਿਆ ਤਿਆਰ। ਦੇਖੋ, ਇਸ ਤਰੀਕੇ ਦਾ ਹੋਣਾ ਚਾਹੀਦਾ ਆ। ਦੇਖੋ, ਥਾਲ ਜਿਹੜਾ ਇੱਕ ਲੈ ਲਿਆ, ਉਹਨੂੰ ਗਰੀਸ ਕਰ ਲਿਆ ਅਸੀਂ ਤੇ ਜਿਹੜਾ ਮਟੀਰੀਅਲ ਅਸੀਂ ਉਹਦੇ ਵਿੱਚ ਸ਼ਿਫਟ ਕਰ ਲਾਂਗੇ। ਦੇਖੋ, ਬਿਲਕੁਲ ਬਰਤਨ ਛੱਡ ਰਿਹਾ ਮਟੀਰੀਅਲ, ਇਹਦਾ ਮਤਲਬ ਪਰਫੈਕਟ ਜਿਹੜਾ ਹੈ ਸਾਡਾ ਬਣ ਕੇ ਤਿਆਰ ਆ। ਇਹਨੂੰ ਹੁਣ ਅਸੀਂ ਇਸ ਤਰ੍ਹਾਂ ਸੈੱਟ ਕਰ ਦਾਂਗੇ। ਅੱਧੇ ਪੌਣੇ ਘੰਟੇ ਲਈ ਫਿਰ ਬਾਅਦ ਵਿੱਚ ਰੱਖਾਂਗੇ। ਉਸ ਤੋਂ ਬਾਅਦ ਅਸੀਂ ਇਹਨੂੰ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦੀ ਸਾਡੀ ਬਰਫੀ ਤਿਆਰ ਹੋਈ ਆ। ਹਾਂਜੀ, ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਹੁਣ ਠੰਡਾ ਹੋਣ ਲਈ ਛੱਡ ਦਿੰਨੇ ਆ। ਹਾਂਜੀ, ਠੰਡਾ ਹੋਣ ਤੋਂ ਬਾਅਦ ਅਸੀਂ ਇਹਨੂੰ ਬਰਫੀ ਦੀ ਸ਼ੇਪ 'ਚ ਕੱਟ ਲਵਾਂਗੇ। ਕੱਟ ਕੇ ਫਿਰ ਅਸੀਂ ਦੇਖਦੇ ਹਾਂ। ਦੇਖੋ, ਬਹੁਤ ਵਧੀਆ ਤਰੀਕੇ ਦੇ ਨਾਲ ਸਾਡੀ ਬਰਫੀ ਜਿਹੜੀ ਕੱਟੀ ਗਈ ਆ। ਦੇਖੋ, ਇਸ ਤਰੀਕੇ ਦੇ ਨਾਲ ਅਸੀਂ ਬਰਫੀ ਜਿਹੜੀ ਆ ਕੱਟਾਂਗੇ ਤੇ ਇੱਕ ਪਲੇਟ ਵਿੱਚ ਅਸੀਂ ਇਹਨੂੰ ਰੱਖ ਕੇ ਸਰਵ ਕਰਾਂਗੇ। ਦੇਖੋ, ਅਸੀਂ ਵੀ ਜਦੋਂ ਵੀ ਪੀਸ ਚੁੱਕਣਾ ਹੈ ਤੇ ਦੇਖੋ, ਇਸ ਤਰ੍ਹਾਂ ਵਧੀਆ ਤਰੀਕੇ ਨਾਲ ਉਠਾਇਆ ਜਾ ਸਕੇ, ਇਸ ਤਰ੍ਹਾਂ ਕੱਟਣਾ ਹੈਗਾ ਆ। ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ। ਦੇਖੋ, ਸੌਫਟ ਤੇ ਪਤਲੀ ਜਿਹੜੀ ਬਰਫੀ ਬਣੀ ਹੈ। ਤੇ ਇਹਨੂੰ ਅਸੀਂ ਗਾਰਨਿਸ਼ ਕਰ ਲਿਆ ਹੈਗਾ। ਤੁਸੀਂ ਕਿਸੇ ਵੀ ਡਰਾਈ ਫਰੂਟ ਦੇ ਨਾਲ ਇਹਨੂੰ ਗਾਰਨਿਸ਼ ਕਰ ਸਕਦੇ ਆ, ਜਿਹੜਾ ਵੀ ਡਰਾਈ ਫਰੂਟ ਤੁਹਾਨੂੰ ਪਸੰਦ ਆ। ਤਾਂ ਆਮਲੇ ਦੀ ਵਧੀਆ ਤੋਂ ਵਧੀਆ ਜਿਹੜੀ ਰੈਸਪੀ ਆਪਾਂ ਦਿੰਦੇ ਰਹਿੰਦੇ ਆ, ਤੁਸੀਂ ਟਰਾਈ ਕਰਕੇ ਦੇਖੋ। ਆਮਲੇ ਨੂੰ ਵੱਧ ਤੋਂ ਵੱਧ ਖਾਓ, ਕਿਉਂਕਿ ਇਹਨੂੰ ਖਾਣਾ ਬਹੁਤ ਵਧੀਆ ਸਿਹਤ ਲਈ ਹੁੰਦਾ ਆ। ਸੋ ਇਹਨੂੰ ਬਣਾ ਕੇ ਖਾਓ, ਹੈਲਦੀ ਰਹੋ। Thank you.